ਸ਼ਾਮ ਨੂੰ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਦੇ ਵਿੱਚ ਜੋ ਫੋਰਨਰ ਲੜਕੀ ਸੀਗੀ, ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਾਥੀ ਨਾਲ ਆ ਕੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਮੋਬਾਈਲ ਫੋਨ ਅਸਲ ਬੈਗ ਜਿਹੜਾ ਹੈ ਉਹ ਸਨੈਚ ਕਰ ਲਿਆ ਗਿਆ ਕਿਸੇ ਅਨਨੋਨ 3 ਪਰਸਨ ਸੀਗੇ। ਸੋ ਪੁਲਿਸ ਨੇ ਇਹਦੇ ਵਿੱਚ ਬੜੇ ਹੀ ਐਕਟਿਵਲੀ ਉਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਸੰਬੰਧੀ ਜਿਹੜਾ ਹੈ ਪੁੱਛਿਆ। ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੈਚ ਸੀਗਾ ਬੈਗ, ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਆ ਕੰਮ ਕਰਨਾ ਸ਼ੁਰੂ ਕੀਤਾ। ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਹੈ। ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ ਤਿੰਨ ਬੰਦੇ ਜਿਹੜੇ ਸਨੈਚ ਕਰਕੇ ਲੈ ਕੇ ਗਏ ਸੀ, ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ ਦੇ, ਬਟ ਮੈਂ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ। ਸੋ ਇਹਨਾਂ ਨੂੰ ਜਲਦੀ ਅਸੀਂ ਹੋਪਫੁਲੀ 1 ਜਾਂ 2 ਦਿਨ ਦੇ ਵਿੱਚ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
ਸਰ, ਕਿੱਥੋਂ ਦੀ ਜਨਾਨੀ ਹੈ ਜੀ ਇਹ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਹ ਇਜ਼ਰਾਈਲ ਤੋਂ ਸੀਗੇ। ਸੋ ਇੱਥੇ ਘੁੰਮਣ ਆਏ ਸੀਗੇ ਤੇ ਵਾਹਗਾ ਬਾਰਡਰ ਸਾਈਡ ਜਾ ਰਹੇ ਸੀਗੇ।
ਤੇ ਸਰ, ਇਹ ਉਹਦਾ ਕੀ ਮੋਬਾਈਲ ਸਨੈਚ ਕਰਨ ਦੀ ਕੋਸ਼ਿਸ਼ ਕੀਤੀ?
ਬੇਸਿਕਲੀ ਜੀ ਉਹਨਾਂ ਦਾ ਉਹ ਬੈਗ ਸੀਗਾ, ਛੋਟਾ ਪਾਊਚ ਬੈਗ ਸੀਗਾ, ਸੋ ਉਹ ਦੇਖ ਕੇ ਉਹਨਾਂ ਨੇ ਜਦੋਂ ਆਟੋ ਦੇ ਵਿੱਚ ਬੈਠੇ ਸੀ, ਸਾਈਡ ਤੋਂ ਉਹਨੂੰ ਜਿਹੜਾ ਹੈ ਸਨੈਚ ਕਰ ਲਿਆ ਜਾਂਦੇ ਜਾਂਦੇ ਜੀ।
ਤੇ ਹੁਣ ਇਹ 'ਚ ਕਾਰਵਾਈ ਕੀਤੀ ਜਾਏਗੀ ਜੀ?
ਬਿਲਕੁਲ, ਇਹਦੇ ਵਿੱਚ FIR ਵੀ ਰਜਿਸਟਰ ਕਰ ਲਈ ਸੀਗੀ ਇਮੀਡੀਏਟਲੀ। ਐਂਡ ਇਹਦੇ ਵਿੱਚ ਜਿਹੜੇ ਆ ਮੈਂ ਉਹੀ ਜਿਵੇਂ ਦੱਸਿਆ ਕਿ ਰਾਤ ਕੱਲ੍ਹ ਸਾਰੀ ਰਾਤ ਸਾਡੀਆਂ ਟੀਮਸ ਲੱਗੇ ਰਹੇ ਹਨ। ਉਹਦੇ ਵਿੱਚ ਜਿਹੜੇ ਆ ਅਸੀਂ ਤਿੰਨ ਬੰਦੇ ਜਿਹੜੇ ਅਕਿਊਜ਼ ਸੀਗੇ ਉਹ ਆਇਡੈਂਟੀਫਾਈ ਕਰ ਲਏ ਨੇ ਤੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਜਿਹੜਾ ਅਰੈਸਟ ਕਰ ਲਾਂਗੇ।
ਮੇਨ ਬਾਰਡਰ ਤੇ ਜਾ ਰਹੀ ਸੀ ਪਰੇਡ ਦੇਖਣ।
ਜੀ।